ਉਹ ਕਿਵੇਂ ਆ, ਕੀ ਕਰੀ ਜਾਂਦਾ? ਹੋਰ ਕੀ ਹਾਲ ਚਾਲ ਆ ਤੇਰਾ?
ਉਹ ਕਾਹਦੇ ਹਾਲ ਨੇ ਭਰਾਵਾ, ਕਬੀਲਦਾਰਾਂ ਦੇ ਕੀ ਹਾਲ ਹੁੰਦੇ ਆ।
ਇਹੋ ਜਿਹਾ ਕੀ ਕਰਤਾ ਕਬੀਲਦਾਰੀ ਨੇ, ਬੁਝਿਆ ਪਿਆ ਦੀਵੇ ਵਾਂਗੂ।
ਓਏ ਬੁਝਾ ਪਿਆ ਜਦ ਕਰੀਏ ਕੀ, ਹੁਣ ਘਰ 'ਚ ਤਿੰਨ ਟੋਟਰੂ ਆ, ਮੈਂ ਆ, ਬੇਬੇ ਐ ਜਾਂ ਇਹ ਤੇਰੀ ਭਰਜਾਈ ਐ।
ਹੂੰ ਹੂੰ।
ਹੈ ਕੁੜੀਆਂ ਸੀ ਚਲੋ ਵਿਆਹਤੀਆਂ, ਆਪੋ ਆਪਣੇ ਘਰੇ ਵਾਰੀ ਗਈਆਂ।
ਚੰਗਾ ਕੀ। ਹੂੰ ਹੂੰ।
ਹੁਣ ਜੇ ਤਾਂ ਭਰਾਵਾ ਮਾਂ ਦੀ ਮੰਨਦੇ ਆ ਤਾਂ ਉਹ ਕਹਿੰਦੀ ਐ ਮੈਨੂੰ ਕਿਉਂ ਵਿਆਹ ਕੇ ਲਿਆਇਆ, ਜੇ ਤੇ ਮਾਂ ਦੇ ਮਗਰ ਲੱਗਣਾ ਸੀ।
ਅੱਛਾ। ਹੂੰ ਹੂੰ।
ਤੇ ਜੇ ਘਰ ਵਾਲੀ ਦੀ ਮੰਨਦੇ ਆ ਤਾਂ ਬੇਬੇ ਕਹਿੰਦੀ ਐ ਰੰਗ ਦਾ ਬਣ ਕੇ ਬਹਿ ਗਿਆ।
ਉਹ ਘਰ ਘਰ ਇਹੀ ਹਾਲ ਆ।
ਦੱਸ ਫਿਰ ਕਰੀਏ ਕੀ ਹੁਣ? ਅੱਛਾ, ਤਿੰਨ ਚਾਰ ਦਿਨ ਹੋ ਗਏ ਪਹਿਲਾਂ ਕੁੜੀਆਂ ਆਈਆਂ ਸੀ ਯਾਰ, ਉਹ ਇੱਕ ਕੁੜੀ ਕਹਿੰਦੀ ਬਾਈ ਮੈਨੂੰ ਸਿਲੰਡਰ ਚਾਹੀਦਾ।
ਅੱਛਾ।
ਉਹ ਯਾਰ ਕਬੀਲਦਾਰੀ ਹੁੰਦੀ ਆ ਘਰਾਂ 'ਚ, ਨਵੇਂ ਨਵੇਂ ਅੱਡ ਹੋਏ ਆ ਯਾਰ ਹਨਾ, ਤੇ ਸੌ ਤੰਗੀਆਂ ਫੰਗੀਆਂ ਹੁੰਦੀਆਂ, ਆਪਣੇ ਕੋਲੇ ਵਾਧੂ ਪਿਆ ਸੀ, ਚੱਲ ਮੈਂ ਕਿਹਾ ਭਾਈ ਲੈ ਜਾ।
ਹੂੰ ਹੂੰ। ਹੂੰ। ਹੁਣ ਤਾਂ ਡੰਗ ਲੱਗਿਆ ਅਗਲੇ ਦਾ।
ਹਾਂ, ਤੇ ਉਦੋਂ ਬਾਅਦ ਦੂਜੀ ਕੁੜੀ ਆ ਗਈ, ਆਪਾਂ ਤੂਤ ਵੱਢਿਆ ਸੀ ਪਿੱਛੇ ਜੇ ਤੇ ਉਹਦੇ ਟੋਕਰੇ ਬਣਾ ਲਏ।
ਹੂੰ। ਉਹ ਜਦੋਂ ਨਾਲ ਮੈਂ ਗਿਆ ਸੀ ਬਣਾਉਣਾ।
ਹਾਂ, ਉਹਦੇ ਟੋਕਰੇ ਬਣਵਾ ਲਏ।
ਅੱਛਾ, ਠੀਕ ਆ।
ਉਹ ਛੋਟੀ ਕੁੜੀ ਆਈ ਸੀ, ਟੋਕਰੇ ਦੇਖ ਕੇ ਕਹਿੰਦੀ ਭਾਈ ਇੱਕ ਟੋਕਰਾ ਦੇ ਦਿਓ ਮੈਨੂੰ।
ਹੂੰ ਹੂੰ।
ਮੈਂ ਕਿਹਾ ਚੱਲ ਭਾਈ ਲੈ ਜਾ, ਕੀ ਗੱਲ ਹੈ ਟੋਕਰੇ ਦੀ ਹਨਾ।
ਹੂੰ ਹੂੰ।
ਤੇ ਹੁਣ ਤੈਨੂੰ ਪਤਾ ਜਨਾਨੀਆਂ ਦੇ ਮਾਜਨੇ ਨਹੀਂ ਹੁੰਦੇ ਭਰਾਵਾ। ਹੁਣ ਇਹ ਉਦੋਂ ਦੀ ਕਲੇਸ਼ ਪਾਈ ਬੈਠੀ ਹੈ, ਕਹਿੰਦੀ ਹੈ ਕਿ ਟੋਕਰਾ ਕਿਉਂ ਦਿੱਤਾ, ਸਿਲੰਡਰ ਕਿਉਂ ਦਿੱਤਾ ਚੱਕ ਕੇ ਕੁੜੀ ਨੂੰ।
ਅੱਛਾ।
ਉਹ ਯਾਰ ਹੁਣ ਬੰਦਾ ਕੀ ਕਰੇ ਹਨਾ, ਜੇ ਤਾਂ ਮਾਂ ਦੀ ਮੰਨੇ ਜਾਂ ਘਰ ਵਾਲੀ ਦੀ ਮੰਨੇ, ਬੰਦਾ ਜਾਵੇ ਕਿੱਧਰ ਨੂੰ, ਦੋਨੇ ਪਾਸੇ ਵਿਚਾਲੇ ਫਸ ਗਿਆ। ਕੀ ਕਰੀਏ ਦੱਸੋ, ਸਮਝ ਨਹੀਂ ਆਉਂਦੀ ਗੱਲ ਕੋਈ।
ਉਹ ਤਾਂ ਆਮ ਗੱਲਾਂ ਨੇ, ਘਰ ਘਰ ਇਹ ਕੰਮ ਚੱਲਦੇ ਰਹਿੰਦਾ। ਇਹ ਵੀ ਟੈਨਸ਼ਨ ਨਾ ਪਾ, ਦਿਮਾਗ ਤੇ ਲੋਡ ਨਾ ਪਾ ਲੈ। ਚੰਗਾ ਫਿਰ ਮੈਂ ਵੀ ਚੱਲਦਾ ਯਾਰ।
ਚੱਲ ਚੰਗਾ ਭਾਈ, ਮੈਂ ਵੀ ਖੇਤ ਨੂੰ ਜਾਣਾ ਫਿਰ ਹੁਣ, ਨਹੀਂ ਲੇਟ ਹੋ ਜੂ, ਦੁਪਹਿਰਾ ਹੋ ਜਾਂਦਾ ਯਾਰ, ਫਿਰ ਮੁੜ ਕੇ ਕਿਹੜਾ ਕੰਮ ਹੁੰਦਾ ਉੱਥੇ।
ਲੈ ਚੱਕ ਲਈ ਕਹੀ, ਹੁਣ ਕਿੱਧਰ ਨੂੰ ਤੁਰ ਪਿਆ?
ਜਾਣੇ ਜਾਣਾ, ਹੁਣ ਤੈਨੂੰ ਨਹੀਂ ਪਤਾ ਕਹੀ ਲੈ ਕੇ ਕਿੱਥੇ ਜਾਂਦੇ ਹੁੰਦੇ ਆ। ਖੇਤ ਚੱਲਿਆ, ਉਹ ਜਿਹੜੇ ਹਰੇ ਹੋਏ ਪਏ ਪਤੰਦਰ ਗੰਢੇ ਦੱਬ ਕੇ ਆਉਣਾ ਉੱਥੇ।
ਆਹੋ ਜਾਨਾ ਗੰਢੇ ਦੱਬਣ, ਐ ਕਰ ਮੈਨੂੰ ਵੀ ਲੈ ਚੱਲ ਉੱਥੇ, ਮੈਨੂੰ ਵੀ ਉੱਥੇ ਦੱਬੇ ਹੀ। ਉਹ ਤਾਂ ਮੇਰੀ ਘਰ ਚ ਕਦਰ ਤਾਂ ਹੈ ਨਹੀਂ ਇੱਥੇ, ਮੇਰੇ ਤਾਂ ਕੋਈ ਸੁਣਦਾ ਤਾਂ ਹੈ ਨਹੀਂ।
ਉਹ ਬਸ ਟਿਕ ਜਾ ਹੁਣ, ਲੱਗ ਗਈ ਬੋਲਣ, ਲੇਟ ਕਰਾਏਂਗੀ ਮੈਨੂੰ ਹੋਰ। ਮੈਂ ਤਾਂ ਦੁਪਹਿਰਾ ਅੱਗੇ ਹੋਇਆ ਪਿਆ, ਅੱਗੇ ਅੱਧਾ ਘੰਟਾ ਉਹਨੇ ਲੇਟ ਕਰਾਤਾ ਪਹਿਲਾਂ।
ਮੇਰੇ ਤਾਂ ਘਰ ਵਿੱਚ ਪੁੱਛ ਗਿੱਛ ਹੀ ਹੈ ਨੀ ਗੀ, ਮੈਨੂੰ ਕਿਹਨੇ ਪੁੱਛਣਾ? ਮੈਂ ਤਾਂ ਘਰ ਦੀ ਨੌਕਰਾਨੀ ਆ। ਤੜਕੇ ਉੱਠ ਕੇ ਚਾਹ ਬਣਾ ਲਓ, ਆ ਪਰੌਂਠੇ ਬਣਾ ਦਿਓ, ਹੁਕਮ ਲਾ ਦਿੰਦੇ ਆ ਮੈਨੂੰ, ਭਾਂਡੇ ਮਾਂਜ ਲਓ, ਸੁੰਬਰ ਲਓ, ਕੱਪੜੇ ਧੋ ਲਓ। ਮੈਂ ਤਾਂ ਆਹ ਕਰਨ ਜੋਗੀ ਆ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਮੈਂ ਤਾਂ ਇਹ ਕੰਮ ਨੂੰ ਰੱਖੀ ਇਸ ਘਰ ਚ ਆਈ ਆ। ਨਾ ਆ ਗਈ ਗੱਲ ਹੋਈ। ਇਹ ਨਾ ਮਾਂ ਪੁੱਤ ਆ ਬੈਠੇ ਨਾ ਆਪਸ 'ਚ ਹੀ ਗਿੱਟ ਮਿੱਟ ਕਰਦੇ ਆ, ਵੀ ਐਂ ਨਹੀਂ ਸੋਚਦੇ ਵੀ ਘਰ 'ਚ ਕੋਈ ਹੋਰ ਵੀ ਰਹਿੰਦਾ ਹੋਊ, ਉਹਦੀ ਸਲਾਹ ਲੈਣੀ ਚਾਹੀਦੀ ਆ। ਆਹ ਚਾਰ ਦਿਨਾਂ ਨੂੰ ਕੁੜੀਆਂ ਆ ਜਾਣਗੀਆਂ, ਕਿਸੇ ਨੂੰ ਕੁਛ ਚੁਕਾਤਾ, ਕਿਸੇ ਨੂੰ ਕੁਛ ਚੁਕਾਤਾ, ਆ ਚਾਰ ਦਿਨਾਂ ਨੂੰ ਰੱਖੜੀਆਂ ਆ ਜਾਣਗੀਆਂ। ਇਹ ਤਾਂ ਮਾਂ ਦੀਆਂ ਧੀਆਂ ਨਾ ਮਹਿੰਗੇ ਤੋਂ ਮਹਿੰਗੇ ਸੂਟ ਭਾਲਦੀਆਂ, ਚੜ੍ਹਦੇ ਤੋਂ ਚੜ੍ਹਦਾ। ਐਂ ਤਾਂ ਨਹੀਂ ਲੋਟ ਆਉਂਦਾ ਕਿਰਨਾ, ਜੇ ਹਿਸਾਬ ਨਾਲ ਇਹ ਚੱਲਦੀਆਂ ਤੇ ਮਾਂ ਪੁੱਤ ਵੀ ਚੱਲਦੇ ਨੇ। ਚੱਲ ਕਿਰਨ ਕੋਈ ਲਾ ਸਕੀਮ, ਖੇਡ ਕੋਈ ਪੈਂਤਰਾ, ਦਿਖਾਉਣਾ ਪਊਗਾ ਕੋਈ ਚਮਤਕਾਰ। ਚੱਲ ਫੋਨ ਲਾਉਣੀ ਆ ਉਹਨੂੰ, ਲਹੂ ਪੀ ਲਿਆ ਮੇਰਾ ਨੇ। ਹੈਲੋ, ਮੇਰੀ ਗੱਲ ਧਿਆਨ ਨਾਲ ਸੁਣ ਲੈ, ਮੈਂ ਤਾਂ ਹੁਣ ਗੱਡੀ ਥੱਲੇ ਮਰਨ ਚੱਲੀ ਆ। ਖੁਸ਼ੀ ਭਾਲਿਓ ਮੈਨੂੰ, ਹੁਣ ਨਹੀਂ ਮੈਂ ਆਉਂਦੀ ਇਸ ਘਰ 'ਚ, ਮੇਰੀ ਇਸ ਘਰ 'ਚ ਲਾਸ਼ ਹੀ ਆਊਗੀ। ਬੁਲਾ ਲਿਓ ਹੁਣ ਕੁੜੀਆਂ ਨੂੰ ਦੋਨਾਂ ਨੂੰ, ਖੁੱਲ੍ਹ ਹੋ ਗਈ ਤੁਹਾਨੂੰ। ਮੇਰੀ ਤਾਂ ਇਸ ਘਰ 'ਚ ਕਦਰ ਕੁਦਰ ਹੈ ਨਹੀਂ ਗੀ, ਮੇਰੀ ਕਿਹੜਾ ਕਿਹੜਾ ਸੁਣਦਾ ਇੱਥੇ। ਹੁਣ ਨਾ ਮੈਨੂੰ ਭਾਲੇ ਕੋਲੇ। ਹਾਂ ਚੱਲ ਮੈਂ ਤਾਂ ਜਾ ਕੇ ਗਵਾਂਢੀਆਂ ਦੇ ਬਹਿ ਜਾਂਦੀ ਆ, ਆਪੇ ਹੀ ਭਾਲਦੇ ਫਿਰਨਗੇ ਮੈਨੂੰ।
ਲੈ ਆਹ ਕਰਤਾ ਫੋਨ, ਪਾਤੀ ਨਵੀਂ ਪਸੂੜੀ। ਜਿਹੜੇ ਹਿਸਾਬ ਨਾਲ ਤੁਸੀਂ ਸੱਸ ਨੂੰਹਾਂ ਚੱਲਦੀ ਹੋ ਨਾ ਦੋਨੇ, ਤੂੰ ਨਹੀਂ ਗੱਡੀ ਥੱਲੇ ਆਉਂਦੀ, ਲੱਗਦਾ ਮੈਨੂੰ ਆਉਣਾ ਪਊ। ਜਾਂ ਫਿਰ ਹੇ ਪ੍ਰਮਾਤਮਾ, ਇਹਨਾਂ ਸੱਸ ਨੂੰਹਾਂ ਦੀ ਆਪਸ ਵਿੱਚ ਵੰਡ ਲਾ ਦੇ ਨਾ, ਮੇਰੀ ਜ਼ਿੰਦਗੀ ਬਚ ਜੇ, ਇਹਨਾਂ ਨੂੰ ਸਮੱਤ ਬਖਸ਼ ਦੇ, ਤੇ ਜਾਂ ਫਿਰ ਮੈਨੂੰ ਕੋਲ ਬੁਲਾ ਲੈ ਆਪਦੇ।
ਵੀ ਕਿਹਦਾ ਫੋਨ ਆ ਗਿਆ? ਹੈਲੋ, ਹਾਂ ਹਾਂ, ਕੌਣ ਬਾਈ? ਅੱਛਾ ਵੀਰੇ, ਚੰਗਾ ਹੋਇਆ ਤੂੰ ਮੌਕੇ ਤੇ ਫੋਨ ਲਾਤਾ।
ਵੇ ਪੁੱਛ ਹੀ ਨਾ, ਸਾਡੇ ਤਾਂ ਘਰੇ ਨਾ ਇੰਨਾ ਕਲੇਸ਼ ਖੜਾ ਹੋਇਆ ਪਿਆ ਹੈ। ਮੈਂ ਕੀ ਦੱਸਾਂ ਤੈਨੂੰ, ਆ ਤੈਨੂੰ ਪਤਾ ਸਾਡੀ ਦੋਨੋਂ ਟੇਡੜੀਆਂ, ਦੋਨੇ ਕੁੜੀਆਂ ਜਦੋਂ ਆਉਂਦੀਆਂ ਕਲੇਸ਼ ਪਵਾ ਕੇ ਜਾਂਦੀਆਂ ਸਾਡੇ ਘਰੇ। ਮੈਂ ਤਾਂ ਤੇਰੇ ਮੂੰਹ ਨੂੰ ਚੁੱਪ ਕਰ ਜਾਂਦੀ ਆ ਵੀਰੇ। ਹਾਂ, ਫਿਰ ਵੀ ਤੂੰ ਸਿਆਣਾ ਹੈ, ਇਹਨੂੰ ਸਮਝਾ ਕੇ ਜਾ, ਨਹੀਂ ਤਾਂ ਮੈਂ ਕੁਝ ਹੋਰ ਕਰ ਲੂੰਗੀ। ਮੈਂ ਤਾਂ ਮਰਨ ਚੱਲੀ ਸੀ ਹੁਣ। ਚੰਗਾ ਹੋ ਗਿਆ ਤੇਰਾ ਮੌਕੇ ਤੇ ਫੋਨ ਆ ਗਿਆ। ਫੇਰ ਨਾ ਕਹੀਂ ਮੈਨੂੰ ਬਾਰ-ਬਾਰ ਵੀ ਮੈਂ ਕੁਝ ਕਰ ਲਿਆ। ਹੁਣੀ ਆ, ਹੁਣੀ ਇਸੀ ਵਕਤ ਇਹਨੂੰ ਸਮਝਾ ਕੇ ਜਾ। ਠੀਕ ਹੈ। ਹਾਂ ਹਾਂ, ਮੈਂ ਤੈਨੂੰ ਉਡੀਕਦੀ ਹਾਂ ਹੁਣ। ਹੁਣੀ ਆ ਜਾ। ਠੀਕ ਹੈ, ਠੀਕ ਹੈ।
ਹੇ ਮਾਲਕਾ, ਸੁੱਖੀ ਹੋਵੇ ਘਰੇ। ਪਤਾ ਨਹੀਂ ਕੀ ਚੰਦ ਚਾੜ੍ਹਿਆ ਹੋਊ ਇਹਨੇ। ਹੁਣ ਕੀ ਪਤਾ ਕਿੱਧਰ ਨਿਕਲੀ ਹੋਊ, ਪਤਾ ਨਹੀਂ ਕਿੱਥੇ ਗਈ ਹੋਊ। ਕਿੱਥੇ ਕਿੱਥੇ ਭਾਲਦਾ ਫਿਰਾਂ ਹੁਣ ਉਹਨੂੰ ਮੈਂ, ਕਿਹਦੇ ਦੇਖ ਕੇ ਆਵਾਂ? ਬੈਠੀ ਫੋਨ ਕਰ ਦਿੰਦੀ ਐ, ਜਾਨੀ ਆ ਮੈਂ ਤਾਂ।
ਬੇ ਮੈਂ ਆ ਸੀ, ਕਿਧਰੇ ਨਹੀਂ ਗਈ ਘਰ ਛੱਡ ਕੇ। ਮੈਂ ਘਰ ਦੀ ਮਾਲਕਣ ਆ। ਤੁਸੀਂ ਤਾਂ ਮਾਂ ਪੁੱਤ ਮੈਨੂੰ ਕੱਢਣ ਨੂੰ ਫਿਰਦੇ ਹੋ। ਮੈਂ ਨਹੀਂ ਜਾਂਦੀ ਇੰਨੀ ਆਸਾਨੀ ਨਾਲ, ਮੈਂ ਤੁਹਾਡੇ ਵਰਗੇ ਨੂੰ ਕੱਢ ਕੇ ਨਾ ਰੱਜਾਂ। ਇਹਨਾਂ ਨੇ ਤਾਂ ਨਾ ਮੇਰੇ ਮਾਂ ਪੁੱਤਾਂ ਨੇ ਮੇਰਾ ਲਹੂ ਪੀ ਲਿਆ। ਕੀ ਕਰਾਂ ਮੈਂ, ਕਿੱਧਰ ਜਾਵਾਂ? ਆ ਜਵਾਕ ਰਹਿੰਦੇ ਖੁੰਦੇ ਇਹ ਵੀ ਨਹੀਂ ਆਖੇ ਲੱਗਦੇ, ਇਹ ਵੀ ਇਹਨਾਂ ਵਰਗੇ ਆ, ਜਿੰਨਾ ਮਰਜ਼ੀ ਕਹਿ ਦਾ ਹੈ, ਜਮੀ ਨਹੀਂ ਆਖੇ ਲੱਗਦੇ, ਜਿਹੇ ਜਿਹੇ ਕੋਕੋ ਹੋਏ ਬੱਚੇ। ਆ ਕਈ ਦਿਨ ਪਹਿਲਾਂ ਨਾ ਜਵਾਕਾਂ ਦੀ ਨਾ ਭੂਆ ਆ ਗਈ ਤੇ ਮੈਂ ਉਹਨਾਂ ਵਾਸਤੇ ਸਮੋਸੇ ਮੰਗਾਏ। ਜਦੋਂ ਨਾ ਮੈਂ ਕੁੜੀ ਨੂੰ ਕੌਲੀ 'ਚ ਸਮੋਸਾ ਪਾ ਕੇ ਦੇਤਾ, ਭੂਆ ਦੇ ਨੇ ਝੱਟ ਦੇਣੇ ਬੋਲ ਮਾਰਤਾ, "ਆ ਜਾ ਕੁੜੀਏ, ਮੇਰੀ ਗੋਦੀ 'ਚ ਬਹਿ ਕੇ ਖਾ ਲੈ।" ਮੈਂ ਤਾਂ ਕੁੜੀ ਨੂੰ ਇੰਨਾ ਇਸ਼ਾਰਿਆਂ ਨਾਲ ਕਿਹਾ, "ਕੁੜੀਏ ਉਰੇ ਆ ਜਾ, ਉਰੇ ਆ ਜਾ, ਬਹਿ ਕੇ ਖਾ ਲੈ, ਫੇਰ ਨਹੀਂ ਮਿਲਣਾ।" ਨਾ, ਐਡੀ ਢੀਠ ਆ, ਜਮੀ ਨਹੀਂ ਆਖੇ ਲੱਗਦੀ, ਭੂਆ ਦੀ ਕੁੱਛਲ ਚੋਂ ਨਹੀਂ ਨਿਕਲਦੀ। ਉੱਥੇ ਬੈਠੀ ਨਾ ਮੈਨੂੰ ਮੂੰਹ ਟੱਟ ਟੱਟ ਕੇ ਦਿਖਾਈ ਜਾਵੇ, ਆ ਸੀ, ਆ ਸੀ, ਜਮੀ ਨੀ ਆਖੇ ਲੱਗਦੀ ਗੀ। ਭੂਆ ਵੀ ਆਰਾਮ ਨਾਲ ਨਾ ਬੁੱਕਲ 'ਚ ਬਿਠਾਈ ਬੈਠੀ, ਉਹਨੂੰ ਪਤਾ ਸੀ ਵੀ ਕੁੜੀ ਤੋਂ ਕਿਹੜਾ ਸਮੋਸਾ ਖਾਧਾ ਜਾਣਾ, ਮੇਰੇ ਹੀ ਕੰਮ ਆਊਗਾ। ਦੇਖੀ, ਮੈਂ ਵੀ ਉਹਦੇ ਵੱਲ ਜਾਂਦੀ ਸੀਗੀ, ਮੈਂ ਵੀ ਸਕੀਮ ਲਾਈ, ਖਾਣ ਮੈਂ ਵੀ ਨਹੀਂ ਦਿੰਦੀ ਉਹਨੂੰ। ਬਹਾਨੇ ਨਾਲ ਉਹਨਾਂ ਤੋਂ ਕੌਲੀ ਫੜੀ ਵੀ ਭੈਣ ਜੀ, ਆ ਮਾੜੀ ਜਿਹੀ ਕੌਲੀ ਫੜਾਇਓ, ਮੈਂ ਬੇਬੇ ਨੂੰ ਸਮੋਸਾ ਪਾ ਕੇ ਦੇਣਾ ਹੈ।
ਉਹੀ ਅੰਦਰ ਹੀ ਫੁੱਟੇ ਭਾਂਡਿਆਂ ਨੂੰ ਬੁੜਬੁੜ ਕਰੀ ਜਾਂਦੀ ਹੈ, ਕੋਈ ਗੱਲ ਨਹੀਂ ਬਾਤ ਨਹੀਂ, ਸਮਝ ਨਹੀਂ ਆਉਂਦੀ ਇਹਦੀ ਕੀ ਗੱਲ ਕਰਦੀ ਹੈ। ਓਏ ਲਿਆ ਕੋਈ ਪਾਣੀ ਤਾਂ ਨਹੀਂ ਹੋਣਾ, ਜੇ ਚਾਚੂ ਬਣੀਆਂ ਕੁੱਟ ਲਿਆ ਦੇ ਕਿ ਕਲੇਸ਼ ਹੀ ਪਾਈ ਜਾਏਗੀ। ਦੱਸ ਰੌਲਾ ਕਿਹੜੀ ਗੱਲ ਦਾ, ਉਹੀ ਬੋਲੀ ਜਾਂਦੀ ਹੈ।
ਤੈਨੂੰ ਹੀ ਲੱਗਦਾ ਮੈਂ ਉਹੀ ਬੋਲਦੀ ਆ, ਮੇਰਾ ਅੰਦਰੋਂ ਕਾਲਜਾ ਮੱਚਿਆ ਪਿਆ, ਮੇਰਾ ਘਰ ਲੁੱਟੀ ਦਾ, ਤੂੰ ਕਹਿੰਦਾ ਬੋਲਦੀ ਆ। ਵੇ ਮੇਰਾ ਕਿਹੜਾ ਜੀ ਕਰਦਾ ਹੈ, ਮੈਂ ਦੁਖੀ ਹੋਈ ਬੋਲਦੀ ਆ, ਕਹਿੰਦਾ ਬੋਲਦੀ ਐ।
ਉਹ ਕਿਉਂ ਜਲੂਸ ਕੱਢਿਆ ਹੈ? ਲੋਕ ਤਮਾਸ਼ਾ ਦੇਖਦੇ ਆ।
ਤਮਾਸ਼ਾ ਦੇਖਦੇ ਤੇ ਦੇਖੀ ਜਾਂਦੇ, ਨਾ ਦਿਖਾਇਆ ਕਰੋ, ਨਾ ਕਰਿਆ ਕਰੋ ਇਹ ਜਿਹੀਆਂ ਕਰਤੂਤਾਂ, ਲੋਕ ਤਾਂ ਦੇਖਣਗੇ ਹੀ।
ਉਹ ਚੰਗਾ ਹੁਣ ਬੈਰ ਨੇ ਖਹਿੜਾ ਛੱਡ, ਕੀ ਮੰਗਦੀ ਐ?
ਵੇ ਤੈਨੂੰ ਹਜੇ ਪਤਾ ਨਹੀਂ ਲੱਗਿਆ ਮੈਨੂੰ ਕੀ ਚਾਹੀਦਾ? ਮੇਰੀ ਗੱਲ ਧਿਆਨ ਨਾਲ ਸੁਣ ਲੈ, ਇੱਥੇ ਘਰੇ ਕਲੇਸ਼ ਹੋਊਗਾ, ਮੈਨੂੰ ਹੁਣ ਹੀ ਲਿਆ ਕੇ ਦੇ ਮੇਰਾ ਟੋਕਰਾ ਤੇ ਸਿਲੰਡਰ।
ਹੇ ਮੇਰੇ ਮਾਲਕਾ, ਇਹਨਾਂ ਤੀਵੀਆਂ ਤੋਂ ਤੂੰ ਹੀ ਬਚਾ ਸਕਦਾ। ਇੱਕ ਵਾਰੀ ਦੀ ਮੈਨੂੰ ਗੱਲ ਚੇਤੇ ਆ ਗਈ, ਕਿਸੇ ਪੰਡਤ ਨੇ ਮੇਰਾ ਹੱਥ ਦੇਖਿਆ ਸੀ, ਅੱਜ ਉਹਦੀ ਗੱਲ ਮੈਨੂੰ ਸਹੀ ਲੱਗਦੀ ਹੈ। ਉਹਨੇ ਮੈਨੂੰ ਕਿਹਾ ਸੀ ਕਿ ਤੇਰੇ ਪਿੱਛੇ ਚੜੇਲ ਲੱਗੀ ਹੋਈ ਹੈ, ਕਿਤੇ ਚੜੇਲ ਹੀ ਤਾਂ ਨਹੀਂ?